ਧਿਆਨਦੇਣ ਯੋਗ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ। ਨੰਬਰ 1, ਜਦੋਂ ਵੀ ਤੁਸੀਂ ਖਾਣਾ ਖਾਣਾ ਸ਼ੁਰੂ ਕਰਦੇ ਹੋ ਤਾਂ ਹਮੇਸ਼ਾ ਆਪਣੀ ਭੁੱਖ ਤੋਂ ਥੋੜ੍ਹਾ ਘੱਟ ਹੀ ਖਾਓ। ਇਸ ਨਾਲ ਤੁਹਾਡੇ ਸਰੀਰ ਦੀ ਅਗਨੀ ਸ਼ਾਂਤ ਹੋਵੇਗੀ, ਜਿਸ ਕਾਰਨ ਪਾਚਨ ਤੰਤਰ ਵਿੱਚ ਸੁਧਾਰ ਹੋਵੇਗਾ ਤੇ ਖਾਣਾ ਆਸਾਨੀ ਨਾਲ ਪਚ ਜਾਵੇਗਾ। ਤੁਸੀਂ ਬਿਮਾਰੀਆਂ ਤੋਂ 99% ਦੂਰ ਰਹਿ ਸਕਦੇ ਹੋ। ਨੰਬਰ 2, ਖਾਣੇ ਨੂੰ ਕਦੇ ਵੀ ਸੂਰਜ ਢਲਣ ਤੋਂ ਬਾਅਦ ਨਾ ਖਾਓ। ਇਸ ਨਾਲ ਤੁਹਾਨੂੰ ਅਨੇਕਾਂ ਬਿਮਾਰੀਆਂ ਲੱਗਦੀਆਂ ਹਨ। ਜੇਕਰ ਤੁਸੀਂ ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਆਪਣਾ ਖਾਣਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਕਦੇ ਵੀ ਮੋਟਾਪੇ ਦੇ ਨਾਲ ਨਾਲ ਹੋਰ ਵੀ ਕਿਸੇ ਵੀ ਬਿਮਾਰੀ ਦੇ ਸ਼ਿਕਾਰ ਨਹੀਂ ਹੋਵੋਗੇ। ਨੰਬਰ 3, ਆਪਣੇ ਖਾਣੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲਾਨ ਜ਼ਰੂਰ ਬਣਾਓ ਕਿ ਤੁਸੀਂ ਖਾਣਾ ਕੀ ਹੈ। ਫਿਰ ਇਸ ਨੂੰ ਖਾਣ ਲਈ ਇੱਕ ਸਮਾਂ ਜ਼ਰੂਰ ਤੈਅ ਕਰ ਲਓ ਤੇ ਰੋਜ਼ਾਨਾ ਉਸੇ ਸਮੇਂ ਤੇ ਹੀ ਖਾਣਾ ਖਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਿਹਤ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਵੇਗਾ ਤੇ ਤੁਸੀਂ ਤੰਦਰੁਸਤ ਮਹਿਸੂਸ ਕਰਨ ਲੱਗ ਜਾਵੋਗੇ। ਨੰਬਰ 4, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਤਾਂ ਉਸ ਨੂੰ ਹਮੇਸ਼ਾ ਆਰਾਮ ਨਾਲ ਬੈਠ ਕੇ ਹੌਲੀ-ਹੌਲੀ ਖਾਣਾ ਚਾਹੀਦਾ ਹੈ। ਇਸ ਨੂੰ ਕਦੇ ਵੀ ਤੁਰਦੇ ਫਿਰਦੇ ਜਾਂ ਫਿਰ ਖੜ੍ਹ ਕੇ ਨਾ ਖਾਓ। ਇਸ ਤਰ੍ਹਾਂ ਜੇਕਰ ਤੁਸੀਂ ਖਾਣਾ ਖਾਓ ਤਾਂ ਤੁਸੀਂ ਪੂਰੀ ਜ਼ਿੰਦਗੀ ਜਵਾਨ ਤੇ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ 5, ਜਦੋਂ ਵੀ ਤੁਸੀਂ ਖਾਣਾ ਆਪਣੇ ਮੂੰਹ ਵਿੱਚ ਪਾਉਂਦੇ ਹੋ ਤਾਂ ਇਸ ਨੂੰ 32 ਵਾਰ ਚਬਾਓ ਤੇ ਪੂਰੇ ਮਜ਼ੇ ਨਾਲ ਖਾਣੇ ਨੂੰ ਹੌਲੀ-ਹੌਲੀ ਖਤਮ ਕਰੋ। ਇਸ ਨਾਲ ਤੁਹਾਨੂੰ ਅਨੇਕਾਂ ਲਾਭ ਮਿਲਣੇ ਸ਼ੁਰੂ ਹੋ ਜਾਣਗੇ। ਪੇਟ ਸੰਬੰਧੀ ਕੋਈ ਵੀ ਸਮੱਸਿਆ ਨਹੀਂ ਹੋਵੇਗੀ, ਡਾਕਟਰ ਦੀ ਕਦੇ ਵੀ ਜ਼ਰੂਰਤ ਨਹੀਂ ਪਵੇਗੀ। ਨੰਬਰ 6, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਤਾਂ ਆਪਣੇ ਟੀਵੀ ਤੇ ਮੋਬਾਈਲ ਫੋਨ ਨੂੰ ਆਪਣੇ ਤੋਂ ਕੋਹਾਂ ਦੂਰ ਰੱਖੋ ਤਾਂ ਜੋ ਤੁਹਾਡਾ ਮਨ ਖਾਣਾ ਖਾਂਦੇ ਭੰਗ ਨਾ ਹੋਵੇ ਤੇ ਤੁਸੀਂ ਆਰਾਮ ਨਾਲ ਤੇ ਸਹੀ ਤਰੀਕੇ ਨਾਲ ਖਾਣਾ ਖਾ ਸਕੋ। ਨੰਬਰ 7, ਹਮੇਸ਼ਾ ਆਪਣੇ ਸਰੀਰ ਦੇ ਚੰਗੇ ਤੇ ਬੁਰੇ ਤਰੀਕਿਆਂ ਨੂੰ ਜ਼ਰੂਰ ਸੁਣੋ ਜੋ ਸਾਨੂੰ ਸਹੀ ਤੇ ਗਲਤ ਰਸਤੇ ਬਾਰੇ ਦੱਸਦੇ ਹਨ। ਜੇਕਰ ਤੁਸੀਂ ਇਹਨਾਂ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਤਾਂ ਜ਼ਿੰਦਗੀ ਬੀਤ ਜਾਵੇਗੀ, ਪਰ ਤੁਸੀਂ ਬਿਮਾਰੀਆਂ ਦਾ ਕਦੇ ਵੀ ਮੂੰਹ ਨਹੀਂ ਦੇਖੋਗੇ। ਉਹੀ ਕਰੋ ਜੋ ਤੁਹਾਡਾ ਮਨ ਤੁਹਾਨੂੰ ਕਹਿ ਰਿਹਾ ਹੋਵੇ। ਨੰਬਰ 8, ਸਵੇਰੇ 4-5 ਵਜੇ ਤੱਕ ਜੇਕਰ ਤੁਸੀਂ ਰੋਜ਼ਾਨਾ ਉੱਠ ਜਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀਆਂ ਸ਼ਕਤੀਆਂ ਤੇਜ਼ ਕੰਮ ਕਰਨ ਲਈ ਰਫ਼ਤਾਰ ਫੜਦੀਆਂ ਹਨ ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜੋ ਮੰਗੋਗੇ ਉਹ ਆਪਣੇ ਆਪ ਪੂਰਾ ਹੋਣ ਲੱਗ ਜਾਵੇਗਾ। ਇਸ ਸਮੇਂ ਦਾ ਵਾਤਾਵਰਨ ਇੰਨਾ ਸ਼ੁੱਧ ਹੁੰਦਾ ਹੈ ਕਿ ਸਰੀਰ ਨੂੰ ਜਵਾਨ ਰੱਖਣ ਵਿੱਚ ਮਦਦ ਕਰੇਗਾ। ਨੰਬਰ 9, ਸਵੇਰੇ ਉੱਠਣ ਸਾਰ ਤੁਹਾਨੂੰ ਯੋਗਾ ਤੇ ਪ੍ਰਾਣਾਯਾਮ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਸਰੀਰ ਤੰਦਰੁਸਤ ਤੇ ਸ਼ਾਂਤ ਰਹਿੰਦਾ ਹੈ, ਜਿਸ ਨਾਲ ਸਰੀਰ ਨੂੰ ਬਹੁਤ ਐਨਰਜੀ ਮਿਲਦੀ ਹੈ, ਜਿਸ ਨਾਲ ਉਹ ਪੂਰਾ ਦਿਨ ਕੰਮ ਕਰਕੇ ਵੀ ਥਕਾਵਟ ਮਹਿਸੂਸ ਨਹੀਂ ਕਰਦਾ। ਨੰਬਰ 10, ਜੇਕਰ ਤੁਸੀਂ ਯੋਗਾ ਕਰਨ ਤੋਂ ਬਾਅਦ ਅੱਧੇ ਘੰਟੇ ਲਈ ਧੁੱਪ ਵਿੱਚ ਬੈਠੋ ਤਾਂ ਇਸ ਨਾਲ 80 ਸਾਲ ਤੱਕ ਵੀ ਤੁਹਾਡੇ ਸਰੀਰ ਦੀ ਊਰਜਾ ਨਹੀਂ ਘਟੇਗੀ। ਤੁਹਾਡਾ ਸਰੀਰ ਤੇ ਦਿਮਾਗ ਤੇਜ਼ੀ ਨਾਲ ਕੰਮ ਕਰੇਗਾ। ਯਾਦਾਸ਼ਤ ਤੇਜ਼ ਹੋਣ ਲੱਗ ਜਾਵੇਗੀ। ਨੰਬਰ 11, ਸਾਨੂੰ ਵੱਧ ਤੋਂ ਵੱਧ ਹਰੀਆਂ ਸਬਜ਼ੀਆਂ ਤੇ ਫਲਾਂ ਦਾ ਸੇਵਨ ਕਰਨਾ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਪਚਣ ਵਿੱਚ ਸਿਰਫ 5 ਤੋਂ 6 ਘੰਟੇ ਦਾ ਸਮਾਂ ਲੱਗਦਾ ਹੈ, ਜਦਕਿ ਅਨਾਜ ਨੂੰ 7 ਤੋਂ 8 ਘੰਟੇ ਲੱਗਦੇ ਹਨ। ਇਸ ਤੋਂ ਇਲਾਵਾ ਪੀਜ਼ੇ ਬਰਗਰ 9 ਤੋਂ 10 ਘੰਟੇ ਲੱਗਦੇ ਹਨ। ਇਸ ਲਈ ਜ਼ਿਆਦਾ ਮਸਾਲੇਦਾਰ ਚੀਜ਼ਾਂ ਦਾ ਸੇਵਨ ਨਾ ਕਰੋ, ਫਲਾਂ ਤੇ ਸਬਜ਼ੀਆਂ ਹੀ ਖਾਓ। ਨੰਬਰ 12, ਜੇਕਰ ਅਸੀਂ ਜ਼ਿਆਦਾ ਮਸਾਲੇਦਾਰ ਚੀਜ਼ਾਂ ਨੂੰ ਖਾਂਦੇ ਹਾਂ ਤਾਂ ਇਹ ਸਾਡੇ ਸਰੀਰ ਦੀ ਸਾਰੀ ਊਰਜਾ ਨੂੰ ਵਿਅਰਥ ਕਰ ਦਿੰਦੇ ਹਨ, ਜਿਸ ਨਾਲ ਸਾਡਾ ਸਰੀਰ ਦਿਨ ਪਰ ਦਿਨ ਬਿਮਾਰੀਆਂ ਵੱਲ ਜਾਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 13, ਭੋਜਨ ਕਰਨ ਦਾ ਸਹੀ ਸਮਾਂ। ਜੇਕਰ ਰਾਤ ਨੂੰ 7 ਵਜੇ ਭੋਜਨ ਖਾ ਲੈਂਦੇ ਹੋ ਤਾਂ ਸਵੇਰੇ 9 ਵਜੇ ਆਪਣਾ ਭੋਜਨ ਖਤਮ ਕਰ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਭੋਜਨ ਤੁਹਾਡੇ ਸਰੀਰ ਅੰਦਰ ਸਹੀ ਤਰੀਕੇ ਨਾਲ ਪਚੇਗਾ ਤੇ ਨਾਲ ਹੀ ਪਾਚਨ ਕਿਰਿਆ ਨੂੰ ਠੀਕ ਰੱਖੇਗਾ। ਸਾਨੂੰ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਕੁਝ ਨਾ ਕੁਝ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਨਾਲ ਖਾਣੇ ਨੂੰ ਪਚਣ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ। ਨੰਬਰ 14, ਖਾਣੇ ਬਾਅਦ ਭੁੱਲ ਕੇ ਵੀ ਇੱਕਦਮ ਪਾਣੀ ਨਾ ਪੀਵੋ। ਇਸ ਨਾਲ ਸਰੀਰ ਨੂੰ ਅਨੇਕਾਂ ਹੀ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਹਨ, ਜਿਸ ਨਾਲ ਅਸੀਂ ਜਲਦੀ ਹੀ ਬੁਢਾਪੇ ਦਾ ਸ਼ਿਕਾਰ ਹੋ ਜਾਂਦੇ ਹਾਂ। ਨੰਬਰ 15, ਸਵੇਰ ਦੇ ਖਾਣੇ ਨਾਲ ਜੂਸ ਜ਼ਰੂਰ ਪੀਵੋ ਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਦਹੀਂ ਜਾਂ ਲੱਸੀ ਦਾ ਸੇਵਨ ਕਰੋ। ਰਾਤ ਦੇ ਖਾਣੇ ਤੋਂ ਬਾਅਦ ਦੁੱਧ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਤੁਹਾਡੇ ਸਰੀਰ ਨੂੰ ਭਰਪੂਰ ਵਿਟਾਮਿਨ ਤੇ ਐਨਰਜੀ ਮਿਲਣਗੇ। ਨੰਬਰ 16, ਜੇਕਰ ਅਸੀਂ ਘੁੱਟ-ਘੁੱਟ ਕਰਕੇ ਪਾਣੀ ਪੀਂਦੇ ਹਾਂ ਤਾਂ ਸਾਡੇ ਮੂੰਹ ਦੀ ਲਾਰ ਸਾਡੇ ਸਰੀਰ ਅੰਦਰ ਚਲੀ ਜਾਂਦੀ ਹੈ, ਜਿਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ, ਜਿਸ ਨਾਲ ਸਰੀਰ ਹਮੇਸ਼ਾ ਲਈ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ 17, ਖਾਣਾ ਹਮੇਸ਼ਾ ਚੁੱਲ੍ਹੇ ਉੱਪਰ ਹੀ ਬਣਾ ਕੇ ਖਾਓ। ਇਸ ਨਾਲ ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ, ਕਿਉਂਕਿ ਚੁੱਲ੍ਹੇ ਉੱਪਰ ਬਣਿਆ ਖਾਣਾ ਸਾਡੀ ਸਿਹਤ ਲਈ ਬਹੁਤ ਹੀ ਗੁਣਕਾਰੀ ਹੈ। ਨੰਬਰ 18, ਆਪਣੇ ਬਰਤਨਾਂ ਨੂੰ ਰੇਤੇ ਨਾਲ ਜਾਂ ਫਿਰ ਸਵਾਹ ਨਾਲ ਸਾਫ਼ ਕਰੋ, ਕਿਉਂਕਿ ਸਾਬਣ ਸਿਹਤ ਲਈ ਸਹੀ ਨਹੀਂ ਹੈ। ਜੇਕਰ ਮਿੱਟੀ ਜਾਂ ਰੇਤਾ ਅੰਦਰ ਚਲਿਆ ਵੀ ਗਿਆ ਤਾਂ ਤੁਹਾਡਾ ਨੁਕਸਾਨ ਨਹੀਂ ਹੋਵੇਗਾ, ਪਰ ਜੇਕਰ ਸਾਬਣ ਅੰਦਰ ਚਲਿਆ ਗਿਆ ਤਾਂ ਸਰੀਰ ਨੂੰ ਅਨੇਕਾਂ ਹੀ ਹਾਨੀਆਂ ਹੋਣਗੀਆਂ। ਨੰਬਰ 19, ਜਿਹੜੀਆਂ ਔਰਤਾਂ ਚੁੱਲ੍ਹੇ ਕੋਲ ਬੈਠ ਕੇ ਖਾਣਾ ਬਣਾਉਂਦੀਆਂ ਨੇ, ਉਹਨਾਂ ਨੂੰ ਕਦੇ ਵੀ ਲੱਤਾਂ, ਗੋਡਿਆਂ ਜਾਂ ਫਿਰ ਕਮਰ ਦਰਦ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 20, ਔਰਤਾਂ ਨੂੰ ਜ਼ਿਆਦਾ ਸਮਾਂ ਰਸੋਈ ਵਿੱਚ ਖੜ੍ਹ ਕੇ ਖਾਣਾ ਨਹੀਂ ਬਣਾਉਣਾ ਚਾਹੀਦਾ। ਵਿੱਚ ਵਿੱਚ ਤੁਰਨਾ ਜਾਂ ਫਿਰ ਬੈਠਣਾ ਜ਼ਰੂਰ ਚਾਹੀਦਾ ਹੈ। ਇੱਕ ਹੀ ਜਗ੍ਹਾ ਤੇ ਖੜ੍ਹ ਕੇ ਕੰਮ ਕਰਨ ਨਾਲ ਵੀ ਸਾਡਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 21, ਸਰਦੀਆਂ ਦੇ ਮੌਸਮ ਵਿੱਚ ਆਪਣੇ ਬੱਚਿਆਂ ਦੇ ਪੈਰਾਂ ਵਿੱਚ ਜੁਰਾਬਾਂ ਤੇ ਬੂਟ ਜ਼ਰੂਰ ਪਾਓ, ਕਿਉਂਕਿ ਨੰਗੇ ਪੈਰਾਂ ਤੋਂ ਲੱਗੀ ਸਰਦੀ ਨਾਲ ਬੱਚਾ ਲੰਮੇ ਸਮੇਂ ਤੱਕ ਬਿਮਾਰ ਹੋ ਸਕਦਾ ਹੈ, ਜਿਸ ਕਾਰਨ ਉਸ ਦਾ ਸਰੀਰ ਕਮਜ਼ੋਰ ਪੈ ਜਾਂਦਾ ਹੈ ਤੇ ਵਜ਼ਨ ਉੱਪਰ ਸਭ ਤੋਂ ਜ਼ਿਆਦਾ ਅਸਰ ਪੈਂਦਾ ਹੈ। ਨੰਬਰ 22, ਜੇਕਰ ਤੁਸੀਂ ਆਪਣੇ ਕੱਪੜਿਆਂ ਨੂੰ ਆਸਾਨੀ ਨਾਲ ਸੁਕਾਉਣਾ ਚਾਹੁੰਦੇ ਹੋ ਤਾਂ ਬੈੱਡ ਤੇ ਇਹਨਾਂ ਨੂੰ ਪਾ ਕੇ ਉੱਪਰ ਪੂਰੀ ਗਰਮ ਚਾਦਰ ਵਿਛਾ ਦਿਓ, ਫਿਰ ਉੱਪਰ ਆਪ ਪੈ ਜਾਓ। ਇਸ ਤਰੀਕੇ ਨਾਲ ਸਵੇਰੇ ਤੱਕ ਤੁਹਾਡੇ ਕੱਪੜੇ ਸੁੱਕ ਜਾਣਗੇ। ਨੰਬਰ 23, ਜੇਕਰ ਤੁਸੀਂ ਮੁਲਤਾਨੀ ਮਿੱਟੀ 'ਚ ਆਮਲੇ ਦਾ ਰਸ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਲਓ ਤਾਂ ਇਸ ਨਾਲ ਤੁਹਾਡੇ ਵਾਲ ਕੋਮਲ ਤੇ ਨਰਮ ਹੋਣ ਲੱਗ ਜਾਣਗੇ ਤੇ ਨਾਲ ਹੀ ਕੁਦਰਤੀ ਤੌਰ ਤੇ ਵੀ ਕਾਲੇ ਹੋਣਗੇ। ਨੰਬਰ 24, ਪਾਲਕ ਨੂੰ ਜ਼ਿਆਦਾ ਸਮੇਂ ਤੱਕ ਨਹੀਂ ਪਕਾਉਣਾ ਚਾਹੀਦਾ। ਜਦੋਂ ਅਸੀਂ ਇਸ ਨੂੰ ਜ਼ਿਆਦਾ ਸਮੇਂ ਤੱਕ ਪਕਾਉਂਦੇ ਹਾਂ ਤਾਂ ਇਸ ਦੇ ਜ਼ਰੂਰੀ ਤੱਤ ਨਸ਼ਟ ਹੋ ਜਾਂਦੇ ਨੇ, ਜਿਸ ਨੂੰ ਖਾਣ ਨਾਲ ਫਿਰ ਸਾਡੇ ਸਰੀਰ ਨੂੰ ਕੋਈ ਲਾਭ ਨਹੀਂ ਹੋਵੇਗਾ। ਨੰਬਰ 25, ਜਦੋਂ ਵੀ ਤੁਸੀਂ ਆਪਣੇ ਘਰ ਦੀ ਸਫਾਈ ਕਰਦੇ ਹੋ ਤਾਂ ਹਲਕਾ ਗਰਮ ਪਾਣੀ ਜ਼ਰੂਰ ਵਰਤਿਆ ਕਰੋ। ਇੱਕ ਤਾਂ ਇਸ ਨਾਲ ਫਰਸ਼ ਉੱਪਰ ਚਮਕ ਆਵੇਗੀ ਤੇ ਦੂਸਰਾ ਫਰਸ਼ ਦੇ ਕੀਟਾਣੂ ਵੀ ਮਰਨਗੇ। ਨੰਬਰ 26, ਜਿਹੜੇ ਲੋਕ ਰੋਜ਼ਾਨਾ ਸਦਾਬਹਾਰ ਦੇ ਦੋ ਪੱਤੇ ਖਾ ਲੈਂਦੇ ਹਨ, ਉਹਨਾਂ ਨੂੰ ਸ਼ੂਗਰ ਨਾ ਤਾਂ ਕਦੇ ਘਟੇਗਾ ਤੇ ਨਾ ਹੀ ਕਦੇ ਵਧੇਗਾ। ਉਹਨਾਂ ਨੂੰ ਕਦੇ ਵੀ ਕਿਸੇ ਵੀ ਦਵਾਈ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 27, ਰੋਟੀਆਂ ਬਣਾਉਣ ਸਮੇਂ ਹਮੇਸ਼ਾ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਰੋਟੀ ਮੋਟੀ ਹੋਣੀ ਚਾਹੀਦੀ ਹੈ। ਕਦੇ ਵੀ ਪਤਲੀ ਰੋਟੀ ਨਾ ਖਾਓ, ਕਿਉਂਕਿ ਜਦੋਂ ਅਸੀਂ ਪਤਲੀ ਰੋਟੀ ਬਣਾਉਂਦੇ ਹਾਂ ਤਾਂ ਉਸ ਵਿਚਲਾ ਫਾਈਬਰ ਖਤਮ ਹੋ ਜਾਂਦਾ ਹੈ, ਜੋ ਸਾਡੇ ਸਰੀਰ ਲਈ ਤਾਕਤ ਦਿੰਦਾ ਹੈ। ਮੋਟੀ ਰੋਟੀ ਖਾਣ ਦੇ ਸਾਡੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਹਨ, ਪਤਲੀ ਖਾਣ ਦੇ ਨੁਕਸਾਨ। ਨੰਬਰ 28, ਆਪਣੇ ਚਿਹਰੇ ਉੱਪਰ ਬਲੀਚ ਕਰਨ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਦੇ ਮਿਕਸਚਰ ਨੂੰ ਤਿਆਰ ਕਰਨ ਲਈ ਕਦੇ ਵੀ ਚਮਚ ਦਾ ਇਸਤੇਮਾਲ ਨਾ ਕਰੋ। ਹਮੇਸ਼ਾ ਪਲਾਸਟਿਕ ਦੀ ਚੀਜ਼ ਨਾਲ ਹੀ ਇਸ ਮਿਕਸਚਰ ਨੂੰ ਤਿਆਰ ਕਰੋ, ਜੋ ਸਹੀ ਹੈ। ਨੰਬਰ 29, ਜਦੋਂ ਵੀ ਵਾਲਾਂ ਵਿੱਚ ਮਹਿੰਦੀ ਲੱਗੀ ਹੋਵੇ ਤਾਂ ਕਦੇ ਵੀ ਵਾਲਾਂ ਨੂੰ ਕਲਰ ਨਾ ਕਰੋ। ਇਸ ਤਰ੍ਹਾਂ ਮਹਿੰਦੀ ਵਾਲਾਂ ਨੂੰ ਕਲਰ ਚੜ੍ਹਨ ਤੋਂ ਰੋਕਦੀ ਹੈ। ਮਹਿੰਦੀ ਦੇ ਉਤਰਨ ਤੋਂ ਬਾਅਦ ਹੀ ਕਲਰ ਕਰੋ।
ਨੰਬਰ 30, ਔਰਤਾਂ ਜਦੋਂ ਵੀ ਪੀਰੀਅਡ ਦੌਰਾਨ ਪੈਡ ਦੀ ਵਰਤੋਂ ਕਰਦੀਆਂ ਹਨ ਤਾਂ ਉਹਨਾਂ ਨੂੰ ਇਸ ਪੈਡ ਨੂੰ ਜ਼ਿਆਦਾ ਸਮੇਂ ਤੱਕ ਲਗਾ ਕੇ ਨਹੀਂ ਰੱਖਣਾ ਚਾਹੀਦਾ, ਜਲਦੀ ਨਾਲ ਬਦਲ ਜ਼ਰੂਰ ਦੇਣਾ ਚਾਹੀਦਾ ਹੈ, ਨਹੀਂ ਤਾਂ ਤੁਹਾਨੂੰ ਇਨਫੈਕਸ਼ਨ ਹੋ ਸਕਦੀ ਹੈ। ਪਿਸ਼ਾਬ ਦੀ ਇਨਫੈਕਸ਼ਨ ਦਾ ਮੁੱਖ ਕਾਰਨ ਇਹ ਹੈ। ਨੰਬਰ 31, ਜਦੋਂ ਵੀ ਅੱਖਾਂ ਵਿੱਚ ਕੱਜਲ ਪਾਉਂਦੇ ਹੋ ਤਾਂ ਤੁਰੰਤ ਆਪਣੀਆਂ ਅੱਖਾਂ ਬੰਦ ਕਰ ਲਓ। ਇਸ ਨਾਲ ਕੱਜਲ ਦੀ ਸ਼ੇਡ ਪਲਕਾਂ ਦੇ ਉੱਪਰ ਵੀ ਆ ਜਾਵੇਗੀ। ਨੰਬਰ 32, ਜੇਕਰ ਲਿਪਸਟਿਕ ਜ਼ਿਆਦਾ ਫੈਲਦੀ ਹੋਵੇ ਤੇ ਬੁੱਲ੍ਹਾਂ ਉੱਪਰ ਪਹਿਲਾਂ ਫਾਊਂਡੇਸ਼ਨ ਲਗਾ ਲਓ ਤੇ ਹਲਕੀ ਆਊਟਲਾਈਨ ਜ਼ਰੂਰ ਲਗਾਓ। ਨੰਬਰ 33, ਰੋਜ਼ਾਨਾ ਸਵੇਰ ਦੇ ਸਮੇਂ ਚਿਹਰੇ ਉੱਪਰ ਟਮਾਟਰ ਦਾ ਰਸ ਲਗਾ ਲਓ। ਇਸ ਨਾਲ ਚਿਹਰੇ ਉੱਪਰ ਬਲੀਚ ਹੋ ਜਾਵੇਗੀ, ਭਾਵ ਇਹ ਬਲੀਚ ਦਾ ਹੀ ਕੰਮ ਕਰਦਾ ਹੈ। ਨੰਬਰ 34, ਜੇਕਰ ਕੋਈ ਵੀ ਔਰਤ ਬੁੱਢੀ ਨਜ਼ਰ ਆ ਰਹੀ ਹੈ ਤਾਂ ਉਹ ਖਜੂਰ ਦੇ ਨਾਲ ਬੜੀ ਇਲਾਇਚੀ ਦਾ ਸੇਵਨ ਕਰਨਾ ਸ਼ੁਰੂ ਕਰ ਦੇਵੇ। ਇਸ ਨਾਲ ਉਹ ਦੁਬਾਰਾ ਤੋਂ ਜਵਾਨ ਦਿਖਣ ਲੱਗ ਜਾਵੇਗੀ ਤੇ ਨਾਲ ਹੀ ਸਰੀਰ ਨੂੰ ਤਾਕਤ ਵੀ ਮਿਲੇਗੀ। ਨੰਬਰ 35, ਜਿਹੜੀਆਂ ਔਰਤਾਂ ਰੋਟੀ ਬਣਾਉਣ ਸਮੇਂ ਪਹਿਲੀ ਰੋਟੀ ਨੂੰ ਮੋੜ ਕੇ ਰੱਖਦੀਆਂ ਹਨ, ਉਹਨਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਨੰਬਰ 36, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਰੀਰ ਦੇ ਇਹਨਾਂ ਪੰਜ ਗੁਪਤ ਅੰਗਾਂ ਉੱਪਰ ਤੇਲ ਲਗਾ ਕੇ ਸੌ ਜਾਓ। ਪੂਰੀ ਜ਼ਿੰਦਗੀ ਤੰਦਰੁਸਤ, ਜਵਾਨ ਤੇ ਬੁਢਾਪੇ ਦੇ ਸ਼ਿਕਾਰ ਨਹੀਂ ਹੋਵੋਗੇ। ਪਹਿਲਾ ਪੈਰ, ਨੱਕ, ਕੰਨ, ਸਿਰ, ਧੁੰਨੀ। ਜੇਕਰ ਤੁਸੀਂ ਰੋਜ਼ਾਨਾ ਇਹਨਾਂ ਉੱਪਰ ਸਰ੍ਹੋਂ ਦਾ ਤੇਲ ਲਗਾਓ, ਪੂਰੀ ਜ਼ਿੰਦਗੀ ਤੰਦਰੁਸਤ ਰਹਿ ਕੇ ਕੱਢ ਦੋਗੇ। ਨੰਬਰ 37, ਜੋ ਲੋਕ ਬਾਂਝਪਨ ਦੀ ਸਮੱਸਿਆ ਨਾਲ ਜੂਝ ਰਹੇ ਹਨ, ਉਹਨਾਂ ਲਈ ਸ਼ਿਲਾਜੀਤ ਦਾ ਸੇਵਨ ਹੈਰਾਨੀਜਨਕ ਨਤੀਜੇ ਦੇ ਸਕਦਾ ਹੈ। ਸ਼ਿਲਾਜੀਤ ਵਿੱਚ ਮੌਜੂਦ ਔਸ਼ਧੀ ਗੁਣ ਉਪਜਾਊ ਸ਼ਕਤੀ ਨੂੰ ਵਧਾਉਂਦੇ ਹਨ। ਨੰਬਰ 38, ਜਿਹੜੇ ਲੋਕਾਂ ਨੂੰ ਹਾਈ ਬੀਪੀ ਦੀ ਸਮੱਸਿਆ ਹੋਵੇ, ਉਹਨਾਂ ਨੂੰ ਰਾਤ ਨੂੰ ਕਿਸ਼ਮਿਸ਼ ਭਿਉਂ ਕੇ ਰੱਖਣੀ ਚਾਹੀਦੀ ਹੈ ਤੇ ਸਵੇਰੇ ਖਾ ਲੈਣੀ ਚਾਹੀਦੀ ਹੈ। ਇਸ ਨਾਲ ਹਾਈ ਬੀਪੀ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 39, ਜਿਹੜੀਆਂ ਔਰਤਾਂ ਰੋਜ਼ਾਨਾ ਨੰਗੇ ਪੈਰਾਂ ਨਾਲ ਘਰ ਦੇ ਮੈਂਬਰਾਂ ਲਈ ਖਾਣਾ ਤਿਆਰ ਕਰਦੀਆਂ ਹਨ, ਉਹਨਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਹੀ ਰਹਿੰਦੀ ਹੈ। ਨੰਬਰ 40, ਸਾਗ ਬਣਾਉਣ ਸਮੇਂ ਸਰ੍ਹੋਂ, ਪਾਲਕ ਅਤੇ ਬਾਥੂ ਦੇ ਜ਼ਿਆਦਾ ਮੋਟੇ ਡੰਡਲ ਦਾ ਇਸਤੇਮਾਲ ਨਾ ਕਰੋ। ਇਸ ਤੋਂ ਇਲਾਵਾ ਜੇਕਰ ਤੁਸੀਂ ਸਾਗ ਵਿੱਚ ਮੱਕੀ ਦੇ ਆਟੇ ਨੂੰ ਭੁੰਨ ਕੇ ਪਾ ਦਿਓ, ਇਸ ਨਾਲ ਸਾਗ ਜਲਦੀ ਤਿਆਰ ਹੋ ਜਾਵੇਗਾ ਤੇ ਨਾਲ ਹੀ ਸਵਾਦ ਵੀ ਵੱਖਰਾ ਹੀ ਹੋਵੇਗਾ। ਨੰਬਰ 41, ਸਰ੍ਹੋਂ ਦੇ ਤੇਲ ਵਿੱਚ ਨਮਕ ਮਿਕਸ ਕਰਕੇ ਦੰਦਾਂ ਉੱਪਰ ਲਗਾਉਣ ਨਾਲ ਦੰਦਾਂ ਦਾ ਦਰਦ ਦੂਰ ਹੋ ਜਾਂਦਾ ਹੈ ਤੇ ਨਾਲ ਹੀ ਦੰਦਾਂ ਨੂੰ ਮਜ਼ਬੂਤੀ ਮਿਲਦੀ ਹੈ। ਨੰਬਰ 42, ਜਿਹੜੀਆਂ ਔਰਤਾਂ ਦਾਲ ਨੂੰ ਪਕਾਉਣ ਸਮੇਂ ਉਸਦੇ ਪਾਣੀ ਵਿੱਚ ਸਰ੍ਹੋਂ ਦਾ ਤੇਲ ਪਾ ਦਿੰਦੀਆਂ ਹਨ, ਉਹਨਾਂ ਦੀ ਦਾਲ ਸਵਾਦ ਤੇ ਜਲਦੀ ਨਾਲ ਪੱਕ ਜਾਂਦੀ ਹੈ ਤੇ ਨਾਲ ਹੀ ਉੱਬਲ ਕੇ ਬਾਹਰ ਨਹੀਂ ਆਉਂਦੀ। ਨੰਬਰ 43, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਆਪਣੀਆਂ ਅੱਖਾਂ ਵਿੱਚ ਸੁਰਮਾ ਪਾ ਕੇ ਅੱਖਾਂ ਨੂੰ ਮਟਕਾ ਲਓ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਹੋਣ ਲੱਗ ਜਾਵੇਗੀ। ਨੰਬਰ 44, ਜਦੋਂ ਵੀ ਤੁਸੀਂ ਆਪਣੇ ਬੱਚੇ ਨੂੰ ਇਸ਼ਨਾਨ ਕਰਵਾਉਂਦੇ ਹੋ ਤਾਂ ਪੈਰਾਂ ਤੇ ਛਾਤੀ ਤੇ ਹਲਕੀ ਜਿਹੀ ਵਿਕਸ ਲਗਾ ਦਿਓ, ਇਸ ਨਾਲ ਉਸ ਨੂੰ ਸਰਦੀ ਨਹੀਂ ਲੱਗੇਗੀ। ਨੰਬਰ 45, ਜੇਕਰ ਤੁਹਾਡੇ ਜੋੜਾਂ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ, ਇਸ ਤੋਂ ਰਾਹਤ ਪਾਉਣ ਲਈ ਸਰ੍ਹੋਂ ਦੇ ਤੇਲ ਵਿੱਚ ਲਸਣ ਨੂੰ ਚੰਗੀ ਤਰ੍ਹਾਂ ਨਾਲ ਕਾੜ੍ਹ ਲਓ, ਫਿਰ ਇਸ ਗਰਮ ਤੇਲ ਦੀ ਆਪਣੇ ਜੋੜਾਂ ਉੱਪਰ 10 ਮਿੰਟ ਤੱਕ ਮਾਲਿਸ਼ ਕਰੋ। ਇਸ ਦੇ ਨਾਲ ਦਰਦ ਛੂ ਮੰਤਰ ਹੋ ਜਾਵੇਗਾ। ਨੰਬਰ 46, ਇਹਨਾਂ ਲੋਕਾਂ ਨੂੰ ਮੂੰਗਫਲੀ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਪਹਿਲਾ, ਜਿਨ੍ਹਾਂ ਨੂੰ ਖਾਜ ਦੀ ਸਮੱਸਿਆ ਹੋਵੇ, ਦੂਸਰਾ, ਜਿਨ੍ਹਾਂ ਨੂੰ ਫੇਫੜਿਆਂ ਦੀ ਸਮੱਸਿਆ ਹੋਵੇ, ਤੀਸਰਾ, ਗਰਭਵਤੀ ਔਰਤਾਂ ਵੀ ਇਸ ਦਾ ਸੇਵਨ ਨਾ ਕਰਨ, ਚੌਥਾ, ਜਿਨ੍ਹਾਂ ਨੂੰ ਸਾਹ ਦੀ ਸਮੱਸਿਆ ਹੋਵੇ, ਇਹਨਾਂ ਲੋਕਾਂ ਲਈ ਇਹ ਹਾਨੀਕਾਰਕ ਹੈ। ਨੰਬਰ 47, ਜੇਕਰ ਤੁਸੀਂ ਆਪਣੇ ਪੈਰਾਂ ਦੀ ਸਰ੍ਹੋਂ ਦੇ ਤੇਲ ਨਾਲ ਰੋਜ਼ਾਨਾ ਮਾਲਿਸ਼ ਕਰਦੇ ਹੋ ਤਾਂ ਇਸ ਨਾਲ ਸਰੀਰ ਦੀਆਂ ਦਬੀਆਂ ਹੋਈਆਂ ਨਸਾਂ ਤੇ ਬਲੌਕੇਜ ਨੂੰ ਖੋਲ੍ਹਣ ਵਿੱਚ ਮਦਦ ਮਿਲਦੀ ਹੈ, ਜਿਸ ਨਾਲ ਨਸਾਂ ਦੇ ਦਰਦ ਤੋਂ ਛੁਟਕਾਰਾ ਹੁੰਦਾ ਹੈ। ਨੰਬਰ 48, ਦਹੀਂ ਨੂੰ ਕਦੇ ਵੀ ਗਰਮ ਕਰਕੇ ਨਹੀਂ ਖਾਣਾ ਚਾਹੀਦਾ। ਇਸ ਵਿੱਚ ਤੁਸੀਂ ਹਲਕਾ ਕੋਸਾ ਪਾਣੀ ਨੂੰ ਮਿਕਸ ਕਰਕੇ ਖਾ ਸਕਦੇ ਹੋ। ਇਸ ਨਾਲ ਉਹ ਤੁਹਾਨੂੰ ਜ਼ਿਆਦਾ ਠੰਡਾ ਨਹੀਂ ਲੱਗੇਗਾ ਤੇ ਨਾਲ ਹੀ ਇਹ ਤੁਹਾਡੀ ਛਾਤੀ ਤੇ ਨਹੀਂ ਜੰਮੇਗਾ।
ਨੰਬਰ 49, ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਤਾਂ ਹਲਕੀ ਕੋਸੀ ਜ਼ਰੂਰ ਹੋਣੀ ਚਾਹੀਦੀ ਹੈ। ਰੋਟੀ ਜ਼ਿਆਦਾ ਗਰਮ ਜਾਂ ਫਿਰ ਜ਼ਿਆਦਾ ਠੰਡੀ ਨਹੀਂ ਹੋਣੀ ਚਾਹੀਦੀ। ਇਸ ਦਾ ਸਿੱਧਾ ਅਸਰ ਸਾਡੇ ਸਰੀਰ ਉੱਪਰ ਪੈਂਦਾ ਹੈ। ਨੰਬਰ 50, ਕਈ ਲੋਕਾਂ ਨੂੰ ਕੱਚਾ ਲਸਣ ਖਾਣਾ ਪਸੰਦ ਨਹੀਂ ਹੁੰਦਾ, ਪਰ ਜੇਕਰ ਤੁਸੀਂ ਰੋਜ਼ਾਨਾ ਇੱਕ ਕਲੀ ਕੱਚੇ ਲਸਣ ਦੀ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਅਨੇਕਾਂ ਹੀ ਫਾਇਦੇ ਹੁੰਦੇ ਹਨ ਤੇ ਨਾਲ ਹੀ ਖੰਘ ਜ਼ੁਕਾਮ ਦੀ ਕਦੇ ਵੀ ਸਮੱਸਿਆ ਨਹੀਂ ਹੁੰਦੀ। ਨੰਬਰ 51, ਜਿਹੜੇ ਬੱਚਿਆਂ ਨੂੰ ਅਸੀਂ ਦਾਲ ਰੋਟੀ ਹੀ ਜ਼ਿਆਦਾ ਖਾਣ ਲਈ ਦਿੰਦੇ ਹਾਂ, ਉਹ ਜਲਦੀ ਨਾਲ ਬਿਮਾਰ ਨਹੀਂ ਹੁੰਦੇ ਤੇ ਨਾਲ ਹੀ ਲੰਬਾਈ ਵੀ ਸਹੀ ਤਰੀਕੇ ਨਾਲ ਵੱਧਦੀ ਹੈ। ਨੰਬਰ 52, ਮੂਲੀ ਦੇ ਬੀਜ ਵਿੱਚੋਂ ਇੱਕ ਗੋਲ ਚਪਟਾ ਟੁਕੜਾ ਕੱਟ ਕੇ ਉਸ ਨੂੰ ਲੂਣ ਲਗਾ ਕੇ ਬਿੱਛੂ ਦੇ ਕੱਟੇ ਵਾਲੀ ਥਾਂ ਤੇ ਚਿਪਕਾ ਦਿਓ। ਥੋੜ੍ਹੀ ਥੋੜ੍ਹੀ ਦੇਰ ਬਾਅਦ ਇਸ ਨੂੰ ਬਦਲਦੇ ਰਹੋ। ਇਸ ਨਾਲ ਜ਼ਹਿਰ ਦਾ ਅਸਰ ਖਤਮ ਹੋ ਜਾਂਦਾ ਹੈ ਤੇ ਦਰਦ ਤੇ ਜਲਨ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 53, ਜਿਹੜੀਆਂ ਔਰਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਇੱਕ ਚਮਚ ਦੇਸੀ ਘਿਓ ਦਾ ਖਾ ਲੈਂਦੀਆਂ ਹਨ, ਉਹਨਾਂ ਔਰਤਾਂ ਨੂੰ ਕਦੇ ਵੀ ਦਿਮਾਗੀ ਕਮਜ਼ੋਰੀ ਨਹੀਂ ਹੁੰਦੀ ਤੇ ਨਾਲ ਹੀ ਯਾਦਾਸ਼ਤ ਵੀ ਤੇਜ਼ ਹੁੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।